ਸ਼ਹੀਦ ਜਥੇਦਾਰ ਬਾਬਾ ਰਾਮ ਸਿੰਘ ਜੀ ਅਟਾਰੀ ਦੀ ਯਾਦ ਨੂੰ ਸਮਰਪਿਤ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਖਾਪੜਖੇੜੀ ਦੀ ਦੇਖ ਰੇਖ ਹੇਠ ਮਨਾਇਆ ਗਿਆ ਜੋੜ ਮੇਲਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਸ਼ਾਮ ਸਿੰਘ ਅਟਾਰੀ ਤਰਨਤਾਰਨ ਦੇ ਹੈੱਡਕੁਆਰਟਰ ਪਿੰਡ ਬਾਸਰਕੇ ਭੈਣੀ ਅੰਮ੍ਰਿਤਸਰ ਵਿਖੇ ਸਾਵਣ ਮਹੀਨੇ ਦੀ ਆਰੰਭਤਾ ਮੌਕੇ ਧਾਰਮਿਕ ਦੀਵਾਨ ਸਜਾਏ ਗਏ ਤੇ ਖੀਰ ਪੂੜੀਆਂ ਦੇ ਲਈ ਕਈ ਪ੍ਰਕਾਰ ਦੇ ਲੰਗਰ ਅਟੁੱਟ ਵਰਤਾਏ ਗਏ।
ਪਿਆਰ ਸਾਹਿਬ ਗੁਰੂ ਕੀ ਸੰਗਤ ਦੇ ਆਗੂ ਸਤਨਾਮ ਜੀ। ਅਰਦਾਸ ਖਾਲੀ ਕਰ ਸੱਜਣਾ ਵਾਲਾ ਕੰਮ ਕਰ, ਵਿਰੋਧੀਆਂ ਵਾਲਾ ਕੰਮ ਨਹੀਂ ਕਰ। ਅਟਕ ਦਰਿਆ ਨੇ ਗੰਢ ਦਿੱਤਾ। ਪੈਂਤਾਲੀ ਹੋ ਰਾਜਾ ਇਕੱਠੇ।
ਭੈਣ ਜੀ, ਹੱਥ ਨਾ ਮਾਰੋ।
ਉਧਰ ਪੰਜੀ ਹਜ਼ਾਰ ਖਾਲਸਾ ਫੌਜ ਤੋਂ ਦਾ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਫੌਜੀ ਲੈ ਕੇ ਅਕਰੋੜ ਦੇ ਮੈਦਾਨ ਵਿੱਚ ਲੱਗਾ। ਚੇਤਰ ਮਹੀਨੇ ਦੀ ਸੰਗਰਾਂਦ ਹੈ। ਤਰਕੀ ਪਹਾੜੀ ਉੱਤੇ ਬੈਠੇ ਮੋਰਚੇ ਬਣਾ ਕੇ ਦੇਖੇ ਕੀਤਾ।
ਸਾਰੀ ਰਾਤ ਮਤਾ ਪਾਸ ਹੁੰਦਾ ਹੈ। ਅਰਦਾਸੀਏ ਨੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ। ਉਹਦੇ ਸਾਹਮਣੇ ਜਿਹੜੇ ਮੈਦਾਨ ਨੂੰ ਜਾਣ ਵਾਲੇ ਗੁਰੂ ਕੇ ਖਾਲਸੇ ਨੇ, ਉਹਨੇ ਫਤਿਹ ਬੁਲਾਈ ਤੇ ਉਹਦੇ ਬਾਦਸ਼ਾਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਖਾਲਸਾ ਮਨ ਚੁੱਕਾ ਜਲਦੀ ਜੀ ਦਾ ਜੱਥਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਵਿਰਸਾ ਸਿੰਘ ਖਾਲਸਾ, ਪ੍ਰਧਾਨ All India Sikh Student Federation Khalsa. ਅੱਜ ਇੱਥੇ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਤਰਨਾ ਦਲ ਦੇ ਮੁਖੀ ਜਥੇਦਾਰ ਬਾਬਾ ਸਤਨਾਮ ਸਿੰਘ ਪ੍ਰਧਾਨ ਸਾਹਿਬ ਦੀ ਦੇਖ ਰੇਖ ਅਤੇ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਸਾਵਣ ਮਹੀਨੇ ਦੀ ਆਰੰਭਤਾ ਨੂੰ ਮੁੱਖ ਰੱਖਦਿਆਂ ਧਾਰਮਿਕ ਦੀਵਾਨ ਸਜਾਏ ਗਏ ਆ ਤੇ ਸੰਗਤਾਂ ਨੂੰ ਸਾਵਣ ਮਹੀਨੇ ਦੇ ਮਹਾਤਮ ਅਤੇ ਹੋਰ ਸਿੱਖੀ ਦੇ ਸੁਨਹਿਰੀ ਵਿਰਸੇ ਇਤਿਹਾਸ ਨਾਲ ਜੋੜਿਆ ਗਿਆ ਤੇ ਖੀਰਾਂ, ਪੂੜੇ ਤੇ ਹੋਰ ਲੰਗਰ ਜਿਹੜੇ ਆ ਸਜਾਏ ਗਏ ਤੇ ਸੰਗਤਾਂ ਨੂੰ ਛਕਾਏ ਜਾ ਰਹੇ ਨੇ ਤੇ ਛਕ ਰਹੇ ਨੇ। ਇਸ ਸਮਾਗਮ ਦੌਰਾਨ ਵੱਡੇ ਵੱਡੇ ਜਥੇਦਾਰ, ਧਾਰਮਿਕ, ਸਮਾਜਿਕ ਤੇ ਸਿਆਸੀ ਜਥੇਦਾਰ ਇੱਥੇ ਹਾਜ਼ਰੀ ਭਰ ਕੇ ਗਏ ਨੇ, ਜਿਨ੍ਹਾਂ ਵਿੱਚ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਇਹ ਜਿਹੜੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਨੇ, ਜਥੇਦਾਰ ਬਾਬਾ ਸੁਖਪਾਲ ਸਿੰਘ, ਉਹ ਮਾਲਵਾ ਤਰਨਾ ਦਲ ਦੇ ਮੁਖੀ ਨੇ, ਜਥੇਦਾਰ ਬਾਬਾ ਬਲਦੇਵ ਸਿੰਘ ਜਿਹੜੇ ਸ਼ਹੀਦ ਬਾਬਾ ਜੀਵਨ ਸਿੰਘ ਤਰਨਾ ਦਲ ਦੇ ਮੁਖੀ ਨੇ, ਜਥੇਦਾਰ ਬਾਬਾ ਬਲਦੇਵ ਸਿੰਘ ਮੁਸਤਾਪੁਰ, ਜਥੇਦਾਰ ਬਾਬਾ ਇਹ ਆਪਣੇ ਸਰਦਾਰ ਪ੍ਰਗਟ ਸਿੰਘ ਮਜੀਠਾ ਬਾਈਪਾਸ ਵਾਲੇ, ਭਾਈ ਹਰਜਿੰਦਰ ਜਥੇਦਾਰ ਸ ਹਰਜਿੰਦਰ ਸਿੰਘ ਮੁਕਤਸਰ ਸਾਹਿਬ ਵਾਲੇ, ਬਾਬਾ ਨਰਿੰਦਰ ਸਿੰਘ ਤੇ ਹੋਰ ਅਨੇਕਾਂ ਜਥੇਬੰਦੀਆਂ ਦੇ ਜਥੇਦਾਰ ਸਾਹਿਬਾਨ ਹਨ ਜਿਹੜੇ ਉਹਨਾਂ ਨੇ ਇੱਥੇ ਆਣ ਕੇ ਹਾਜ਼ਰੀ ਲਵਾਈ ਹੈ ਤੇ ਸਾਵਣ ਮਹੀਨੇ ਦੇ ਇਹ ਜਿਹੜੇ ਧਾਰਮਿਕ ਸਜੇ ਦੀਵਾਨ ਸੀ, ਉਹਨਾਂ ਨੂੰ ਚਾਰ ਚੰਨ ਲਾਏ ਨੇ। ਤੇ ਹੁਣ ਤੁਸੀਂ ਇਸ ਸਬੰਧ ਵਿੱਚ ਜਿਹੜੇ ਜਿਨ੍ਹਾਂ ਦੀ ਕਾਰਗੁਜ਼ਾਰੀ ਦੇ ਵਿੱਚ ਹਰ ਸਾਲ ਇਹ ਜਿਹੜਾ ਸਮਾਗਮ ਕਰਵਾਏ ਜਾਂਦੇ ਨੇ, ਉਸ ਦੇ ਜਿਹੜੇ ਕਰਤਾ ਧਰਤਾ ਨੇ, ਪ੍ਰਬੰਧਕ ਨੇ, ਜਥੇਦਾਰ ਬਾਬਾ ਸਤਨਾਮ ਸਿੰਘ ਖਾਪੜਖੇੜੀ, ਜਿਹੜੇ ਕਿ ਨਿਹੰਗ ਜਥੇਬੰਦੀਆਂ ਦੇ ਪ੍ਰਧਾਨ ਵੀ ਨੇ, ਤੇ ਉਹਨਾਂ ਦੀ ਦੇਖ ਰੇਖ ਹੇਠ ਇਹ ਹਰ ਸਾਲ ਸਮਾਗਮ ਕਰਵਾਇਆ ਜਾਂਦਾ ਤੇ ਇਹ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵਿਚਾਰ ਹੁਣ ਤੁਸੀਂ ਪ੍ਰਗਟ ਸੁਣੋ ਜੀ।
ਹਾਂ, ਦੱਸ ਕੇ ਅੱਜ ਦੇ ਸਮਾਗਮ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦਾਸ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਖਾਪੜਖੇੜੀ, ਮਿਸਲ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਵਾਲੇ। ਅੱਜ ਸੋਲਾਂ ਤਰੀਕ ਸੰਗਰਾਂਦ ਵਾਲਾ ਦਿਹਾੜਾ, ਸਾਉਣ ਦਾ ਮਹੀਨਾ, ਜੋ ਕਿ ਇਹ ਪੁਰਾਤਨ ਜੋੜ ਮੇਲਾ ਹਰ ਸਾਲ ਪਹਿਲੀ ਸਾਉਣ ਨੂੰ ਮਨਾਇਆ ਜਾਂਦਾ ਹੈ। ਦੇਸ਼ ਵਿਦੇਸ਼ ਦੇ ਵਿੱਚ ਰਹਿਣ ਵਾਲੀਆਂ ਸੰਗਤਾਂ ਵੱਲੋਂ ਅਤੇ ਸਮੂਹ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਹਿਬਾਨ ਅਤੇ ਮੈਂਬਰ ਸਾਹਿਬਾਨਾਂ ਵੱਲੋਂ ਔਰ ਪ੍ਰਧਾਨ ਜੀ ਹਰਜਿੰਦਰ ਸਿੰਘ ਧਾਮੀ ਵੱਲੋਂ ਅਤੇ ਸਕੱਤਰ ਸਾਹਿਬਾਂ ਵੱਲੋਂ ਜਿਹੜੀ ਆ ਇਹ ਆਪਣੀ ਜਥੇਬੰਦੀਆਂ ਵੱਲੋਂ ਜਿਹੜਾ ਜੋੜ ਮੇਲਾ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਹਰ ਸਾਲ ਸਾਲਾਨਾ ਜੋੜ ਮੇਲਾ ਡੇਰਾ ਬਾਬਾ ਲੱਖੂ ਜੀ ਪਿੰਡ ਭੈਣੀ ਬਾਸਰਕਿਆਂ ਤੋਂ ਅਸੀਂ ਮੌਜੂਦਾ ਜਿਹੜੇ ਨੇ ਆਪਣੇ ਤਰਨਾ ਦਲ ਬਾਬਾ ਸ਼ਾਮ ਸਿੰਘ ਅਟਾਰੀ ਤਰਨਾ ਦਲ ਘੋੜਿਆਂ ਵਾਲੇ ਅਤੇ ਜਿੰਨੇ ਵੀ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਨੇ ਹਾਜ਼ਰੀਆਂ ਭਰੀਆਂ ਨੇ, ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਪਿਛਲੇ ਸਮੇਂ ਤੋਂ ਜਿਹੜਾ ਇਹ ਸਮਾਗਮ ਧਾਰਮਿਕ ਜਿਹੜਾ ਤੁਹਾਡੇ ਵੱਲੋਂ ਕਰਵਾਇਆ ਜਾਂਦਾ ਹੈ?
ਇਹ ਜਿਹੜਾ ਸਾਡੇ ਕੋਲੇ ਇਸ ਵੇਲੇ ਡੇਰਾ ਬਾਬਾ ਲੱਖੂ ਜੀ ਪਿੰਡ ਭੈਣੀ ਦੇ ਮਿਲਿਆ ਸੀਗਾ। ਸਾਡਾ ਤਾਂ ਜਿਹੜਾ ਪਿੰਡ ਆ ਪਿਛਲਾ ਖਾਪੜਖੇੜੀ ਆ। ਅਸੀਂ ਦਾਸ ਜਿਹੜਾ ਵਾ ਬੀੜ ਬਾਬਾ ਬੁੱਢਾ ਸਾਹਿਬ ਦਾ ਅਰਦਾਸੀਆ ਚੜਾਵਾ ਸਿੰਘ ਆ। ਸੇਵਾ ਕਰਦਿਆਂ ਹੋਇਆਂ ਬਚਪਨ ਤੋਂ ਮਾਤ ਪਿਤਾ ਨੇ ਦਾਸ ਨੂੰ ਬਾਬਾ ਸਤਨਾਮ ਸਿੰਘ ਚੜ੍ਹਾ ਦਿੱਤਾ ਸੀਗਾ। ਬਚਪਨ ਤੋਂ ਹੀ ਸੇਵਾ ਕਰਦੇ ਹੋਏ ਗੁਰਦੁਆਰਾ ਸਾਹਿਬਾਂ ਦੀਆਂ ਕਰਦੇ ਕਰਦੇ ਅੱਜ ਦਲ ਪੰਥ ਦੀ ਸੇਵਾ ਮਿਲੀ ਆ ਅਤੇ ਜਥੇਬੰਦੀਆਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਅਤੇ ਦਾਸ ਨੂੰ ਸਾਰੀਆਂ ਜਥੇਬੰਦੀਆਂ ਵੱਲੋਂ ਪ੍ਰਧਾਨ ਵੀ ਚੁਣਿਆ ਗਿਆ ਹੈ ਆ ਅਤੇ All India Sikh Student Federation ਦੇ ਪ੍ਰਧਾਨ ਬਾਬਾ ਵਿਰਸਾ ਸਿੰਘ ਜੀ ਸਾਡੇ ਜਿਹੜੇ ਨੇ, ਇਹ ਵੀ ਸਹਿਯੋਗ ਕਰਦੇ ਨੇ। ਅਤੇ ਇਸੇ ਤਰ੍ਹਾਂ ਬਾਬਾ ਬਲਦੇਵ ਸਿੰਘ ਜੀ ਬੱਲੇ ਵਾਲੇ, ਬਾਬਾ ਮੇਜਰ ਸਿੰਘ ਜੀ ਸੋਢੀ, ਬਾਬਾ ਪ੍ਰਗਟ ਸਿੰਘ ਜੀ, ਬਲਦੇਵ ਸਿੰਘ ਜੀ ਮੁਸਤਰਾਪੁਰ ਵਾਲੇ, ਹਰਜਿੰਦਰ ਸਿੰਘ ਜਿਹੜੇ ਨੇ ਮੁਕਤਸਰ ਵਾਲੇ, ਇਸੇ ਤਰ੍ਹਾਂ ਹੋਰ ਵੀ ਨਿਹੰਗ ਜਥੇਬੰਦੀਆਂ ਜਿੰਨੀਆਂ, ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ, ਬਾਬਾ ਜੀ ਅਵਤਾਰ ਸਿੰਘ ਜੀ, ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਔਰ ਬਾਬਾ ਜੋਗਾ ਸਿੰਘ ਜੀ ਜਿਹੜੇ ਇਸ ਵੇਲੇ ਨੇ, ਇਹਨਾਂ ਤੋਂ ਪਹਿਲਾਂ ਸੱਚਖੰਡ ਵਾਸੀ ਬਾਬਾ ਗੱਜਣ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਅੱਜ ਦਾਸ ਨੂੰ ਇਹ ਸੇਵਾ ਦਾ ਸੰਭਾਲ ਬਹੁਤ ਸਹਿਯੋਗ ਮਿਲਿਆ ਸੀ। ਇਸ ਲਈ ਅਸੀਂ ਸੇਵਾ ਕਰਦੇ ਕਰਦੇ ਅੱਜ ਇੱਥੇ ਤੱਕ ਪਹੁੰਚੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸਾਵਣ ਦਾ ਮਹੀਨਾ ਚੜਿਆ ਵਾ, ਚਾਹੁੰਦੇ ਆ ਕਿ ਸਮੂਹ ਸੰਗਤਾਂ ਨੂੰ ਜਿਹੜਾ ਸਮੂਹ ਜਿਹੜਾ ਵਾ ਅੱਜ ਇਹ ਪੰਥਕ ਇਕੱਠਾ ਹੋਇਆ, ਜੀ ਆਇਆਂ ਜ਼ਰੂਰ, ਵਧਾਈ ਜ਼ਰੂਰ ਦਿਓ।
ਹਾਂਜੀ ਹਾਂਜੀ, ਇਹ ਜਿਹੜੇ ਅਸੀਂ ਜਿੰਨੀ ਵੀ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਤੇ ਸਹਿਯੋਗੀ ਜਿੰਨੇ ਵੀ ਆ ਸਾਡੇ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਤੇ ਸਕੱਤਰ ਸਾਹਿਬ ਜਿਹੜੇ ਹਾਜ਼ਰੀ ਲਾ ਕੇ ਗਏ, ਉਹਨਾਂ ਦਾ ਸਾਰਿਆਂ ਦਾ ਤਨੋਂ ਧੰਨਵਾਦ ਕਰਦੇ ਹਾਂ ਜੀ। ਖਾਲਸਾ
ਨਿਹਾਲ ਹੋ ਜਾਵੇ, ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਕਾਲੇ ਬੁਲਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਪ੍ਰਦੀਪ ਸਿੰਘ ਖਾਲਸਾ, ਮੀਤ ਜਥੇਦਾਰ ਮਿਸਲ ਬਾਬਾ ਸ਼ਾਮ ਸਿੰਘ ਅਟਾਰੀ, ਚੱਲਦਾ ਵੀਰ ਚੱਕਰਵਰਤੀ ਤਰਨਾ ਦਲ। ਮੌਜੂਦਾ ਜਥੇਦਾਰ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਖਾਪੜਖੇੜੇ, ਜਿਨ੍ਹਾਂ ਦੇ ਵਰਸਾਏ ਅਸੀਂ ਪੰਜਾਬ ਦੇ ਤਕਰੀਬਨ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ, ਸਿੱਖੀ ਦਾ ਪ੍ਰਚਾਰ ਕਰਨਾ ਤੇ ਬਹੁਤ ਪਿੰਡਾਂ ਦੇ ਵਿੱਚ ਅਸੀਂ ਮਿਸਲ ਦੇ ਨਾਲ ਸੰਗਤਾਂ ਨੂੰ ਨਾਲ ਸਿੱਖੀ ਦੇ ਨਾਲ ਜੋੜਿਆ ਵੀ ਆ। ਸੋ ਸਾਉਣ ਦੇ ਮਹੀਨੇ ਦੀ ਸੰਗਰਾਂਦ ਤੇ ਬਾਬਾ ਸ਼ਾਮ ਸਿੰਘ ਅਟਾਰੀ ਜੀ ਦੇ ਨਾਮ ਤੇ ਜੋ ਇਹ ਜੋੜ ਮੇਲਾ ਰੱਖਿਆ, ਇਹ ਰੱਖਣ ਦਾ ਮਤਲਬ ਇਹ ਹੈ ਜੋ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਵਿੱਚ ਨਸ਼ੇ ਦੀ ਜੋ ਜ਼ਿਆਦਾ ਭਰਮਾਰ ਹੈ, ਪਤਿਤਪੁਣਾ ਵੱਧ ਰਿਹਾ, ਉਹਦੇ ਵਿੱਚ ਇੱਥੇ ਦਲ ਪੰਥ ਦੇ ਮੁਖੀ ਸਿੰਘ ਆਉਂਦੇ ਨੇ, ਆਪਣੇ ਵਿਚਾਰ ਰੱਖਦੇ ਨੇ ਤੇ ਹੋਰ ਇੱਥੇ ਸ਼ਬਦ ਵਿਚਾਰਾਂ ਕਥਾਵਾਚਕ ਹੁੰਦੀਆਂ ਨੇਗੀਆਂ। ਉਹਦੇ ਵਿੱਚ ਐਂ ਹੁੰਦਾ ਵੀ ਨੌਜਵਾਨਾਂ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਆਪਣੇ ਧਰਮ ਬਣੀ, ਆਪਣੇ ਵਿਰਸੇ ਬਣੀ, ਬਾਬੇ ਸ਼ਾਮ ਸਿੰਘ ਅਟਾਰੀ ਦੇ ਆਪਣੇ ਸਿੱਖ ਇਤਿਹਾਸ ਬਣੀ ਜਾਣੂ ਹੋਣ ਤੇ ਪਤਾ ਲੱਗੇ ਆਪਣੇ ਖਾਲਸਾ ਰਾਜ ਕੀ ਸੀ ਤੇ ਆਪਣਾ ਸਿੱਖ ਵਿਰਸਾ ਕੀ ਸੀ। ਸੋ ਇੱਥੇ ਵੀ ਬਾਬਾ ਜੀ ਨੇ ਤੁਸੀਂ ਦੇਖ ਸਕਦੇ ਹੋ ਛਾਉਣੀ ਹਲੇ ਮਤਲਬ ਕਿ ਤਿਆਰ ਹੋ ਰਹੀ ਹੈ। ਇੱਥੇ ਬਾਬਾ ਜੀ ਮਤਲਬ ਕਿ ਜੋ ਬਜ਼ੁਰਗ ਨੇ ਉਹਨਾਂ ਦੀ ਵੀ ਸੇਵਾ ਕਰਦੇ ਨੇਗੇ। ਉਹਦੇ ਵਿੱਚ ਇੱਥੇ ਗੁਰੂ ਘਰ ਦੀ ਉਸਾਰੀ ਹੋਈ ਜਾਂਦੀ ਹੈ। ਤੋਂ ਸੰਗਤਾਂ ਨੂੰ ਬੇਨਤੀ ਹੈ, ਜੋ ਵੀ ਸੰਗਤਾਂ ਸੁਣ ਰਹੀਆਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂ ਇੱਥੇ ਇੱਥੇ ਛਾਉਣੀ ਬਣਾਉਣੀ ਹੈਗੀ, ਉਹਦੇ ਵਿੱਚ ਇਸ ਤਰ੍ਹਾਂ ਨਾਲ ਸਿੱਖੀ ਦਾ ਪ੍ਰਚਾਰ ਇੱਥੇ ਹੋ ਸਕੇ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸੋਚ ਹੈਗੀ ਆਪਣੇ ਮਨ ਦੀ ਕਿ ਇੱਥੇ ਵਿਦਿਆਲਿਆ ਖੋਲ੍ਹਿਆ ਜਾਵੇ। ਉਹਦੇ ਵਿੱਚ ਆਇਆ ਵੀ ਜੋ ਨੌਜਵਾਨ ਨੇ ਉਹਨਾਂ ਨੂੰ ਪ੍ਰਚਾਰ ਕੀਤਾ ਜਾ ਸਕੇ, ਜੋ ਹੋਰ ਬਜ਼ੁਰਗ ਨੇ ਜਿਹੜੇ ਘਰਾਂ ਤੋਂ ਆਪਣੇ ਮੁੰਡੇ ਕੱਢ ਦਿੰਦੇ ਨੇ, ਕੁਛ ਕੁ ਬਜ਼ੁਰਗ ਸਾਡੇ ਕੋਲ ਹੈ ਵੀ ਨੇ ਜਿਨ੍ਹਾਂ ਦੀ ਬਾਬਾ ਜੀ ਖੁਦ ਆਪ ਸੇਵਾ ਕਰਦੇ ਨੇ, ਸੋ ਉਹਨਾਂ ਦੀ ਸਾਂਭ ਸੰਭਾਲ ਵੀ ਕਰਦੇ ਨੇ। ਬਸ ਲੋੜ ਹੈ ਥੋੜ੍ਹੀ ਜਿਹੀ ਇੱਕ ਮਾਇਆ ਵਾਲੇ ਪਾਸੋਂ ਥੋੜ੍ਹੀ ਜਿਹੀ ਘਾਟ ਆ ਰਹੀ ਹੈਗੀ, ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਪੂਰਾ ਹੋਣਾ, ਕਿਉਂਕਿ ਛਾਉਣੀ ਤੁਸੀਂ ਦੇਖ ਸਕਦੇ ਹੋ ਕੈਮਰਾ ਘੁਮਾ ਕੇ, ਕਿਉਂਕਿ ਸਾਰਾ ਕੁਛ ਵਿੱਚ ਹੈਗਾ ਕੰਮ। ਜਦੋਂ ਬਿਲਡਿੰਗ ਬਣੂਗੀ, ਸਾਰਾ ਕੁਛ ਤਿਆਰ ਹੋਊਗਾ ਤਾਂ ਵਿਦਿਆਲਿਆ ਵੀ ਗੁਰੂ ਮਹਾਰਾਜ ਕਿਰਪਾ ਕਰਨਗੇ। ਅਸੀਂ ਕਰਨ ਵਾਲੇ ਕੁਛ ਨਹੀਂ ਜਾਂ ਕੋਈ ਕਰਨ ਵਾਲਾ ਕੁਛ ਨਹੀਂ, ਕਰਨ ਵਾਲੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ, ਸ਼ਹੀਦ ਸਿੰਘ ਨੇ। ਸੋ ਸਾਡੀ ਇੱਕ ਸੋਚ ਹੈ ਕਿ ਪੰਜਾਬ ਦੇ ਵਿੱਚ ਜੋ ਨਸ਼ਿਆਂ ਦੀ ਭਰਮਾਰ ਹੈ ਉਹਨੂੰ ਘਟਾਇਆ ਜਾ ਸਕੇ, ਜੋ ਸਰਕਾਰਾਂ ਨੇ ਮਤਲਬ ਕਿ ਉਪਰਾਲਾ ਕੀਤਾ ਹੈਗਾ ਨਸ਼ੇ ਨੂੰ ਘਟਾਉਣ ਦਾ, ਉਹ ਨਾਕਾਮ ਹੋ ਚੁੱਕਿਆ, ਆਪਾਂ ਸਾਰਿਆਂ ਨੂੰ ਪਤਾ ਹੀ ਹੈ। ਸੋ ਆਪਣੇ ਤੌਰ ਤੇ, ਦਲ ਪੰਥ ਦੇ ਤੌਰ ਤੇ, ਨਿਹੰਗ ਸਿੰਘ ਜਥੇਬੰਦੀਆਂ ਦੇ ਤੌਰ ਤੇ ਜੋ ਬਾਬਾ ਜੀ ਨੇ ਸਾਨੂੰ ਪ੍ਰੇਰਨਾ ਦਿੱਤੀ ਆ, ਸੋ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਆ। ਸੋ ਇੱਥੇ ਸਾਲਾਨਾ ਜੋੜ ਜੋ ਜੋੜ ਮੇਲਾ ਲੱਗਿਆ, ਇੱਥੇ ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ ਤੇ ਬਾਬਾ ਆਪਣਾ ਮੌਜੂਦਾ ਜਿਹੜੇ ਮੁਖੀ ਨੇਗੇ ਦਸ਼ਮੇਸ਼ ਤਰਨਾ ਦਲ ਤੋਂ ਮੇਜਰ ਸਿੰਘ ਜੀ ਸੋਢੀ, ਬਾਬਾ ਬੱਲਾ ਜੀ ਤੇ ਹੋਰ ਮਹਾਨ ਸ਼ਖਸੀਅਤਾਂ ਵੀ ਇੱਥੇ ਆਈਆਂ ਨੇ। ਸੋ ਆਪ ਸਭ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਸਾਡੇ ਵੱਲੋਂ, ਬਾਬਾ ਜੀ ਵੱਲੋਂ, ਦਲ ਪੰਥ ਵੱਲੋਂ ਧੰਨਵਾਦ ਜੋ ਆਪ ਆਪ ਜੀ ਨੇ ਇੱਥੇ ਆਪਣੇ ਚਰਨ ਪਾਏ ਨੇ, ਦਰਸ਼ਨ ਦਿੱਤੇ ਨੇ। ਸੋ ਜੋ ਵੀ ਇੱਥੇ ਸੰਗਤਾਂ ਆਈਆਂ ਨੇ, ਮੁਖੀ ਆਏ ਨੇ, ਸਾਡੇ ਬਿਰਸਾ ਸਿੰਘ ਜੀ ਆਏ ਨੇਗੇ, ਸਤਿਕਾਰਯੋਗ ਹਸਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਐਨ ਆਰ ਆਈ ਸੰਗਤਾਂ ਜਿਹੜੀਆਂ ਬਾਹਰ ਵਿਦੇਸ਼ਾਂ 'ਚ ਨੇ, ਅਸੀਂ ਚਾਹਾਂਗੇ ਉਹਨਾਂ ਨੂੰ ਵੀ ਇੱਕ ਅਪੀਲ ਕੀਤੀ ਜਾਵੇ ਕਿ ਜਿਹੜੀ ਕੋਈ ਆਪਣੀ ਸੇਵਾ ਬਾਬਾ ਜੀ ਨੂੰ ਇੱਥੇ ਜੋ ਬਣ ਰਿਹਾ ਵਾ ਸਾਰਾ ਬਿਰਧ ਆਸ਼ਰਮ ਵਾਸਤੇ ਜਾਂ ਨੌਜਵਾਨਾਂ ਦੇ ਇੱਕ ਉਹਦੇ ਵਾਸਤੇ ਜ਼ਰੂਰ।
ਉਹਦੇ ਵਾਸਤੇ ਤੁਹਾਨੂੰ ਬੇਨਤੀ ਹੈ ਕਿ ਬਾਬਾ ਜੀ ਦਾ ਖੁਦ ਦਾ ਜੋ ਨੰਬਰ ਹੈ, ਬਾਬਾ ਜੀ ਤੁਸੀਂ ਤੁਸੀਂ ਹਾਂ ਤੁਸੀਂ ਬੋਲ ਦਿਓ ਬਾਬਾ ਜੀ, ਉਹਦੇ ਵਿੱਚ ਤੁਸੀਂ ਸੇਵਾ ਕਰ ਸਕਦੇ ਹੋਗੇ। ਸੋ ਬਾਬਾ ਜੀ ਦੱਸ ਦੇਣਗੇ।
ਹਾਂਜੀ,
ਸਾਡਾ ਗੂਗਲ ਪੇ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਪਚਾਸੀ ਜ਼ੀਰੋ ਤਰਿਆਸੀ, ਸਤਾਨਵੇਂ ਅੱਠ ਸਤਾਰਾਂ ਪਚਾਸੀ ਜ਼ੀਰੋ ਤਰਿਆਸੀ। ਇਹ ਜਿਹੜਾ ਵਾ ਮਿਸਲ ਦੇ ਨਾਂ 'ਤੇ ਅਕਾਊਂਟ ਆ, ਬਾਬਾ ਸ਼ਾਮ ਸਿੰਘ ਅਟਾਰੀ ਦੇ ਨਾਂ 'ਤੇ ਅਕਾਊਂਟ ਆ। ਜਿਸ ਨੇ ਵੀ ਸੇਵਾ ਪਾਣੀ ਕਰਨੀ ਹੋਵੇ ਇਮਾਰਤਾਂ ਵਾਸਤੇ, ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਗੁਰੂ ਕਾ ਵਿਰਸਾ ਜਿਹੜਾ ਘੋੜ ਦੌੜ ਕਰਦਾ ਵਾ ਘੋੜਿਆਂ ਵਾਸਤੇ ਜਾਂ ਲੰਗਰ ਪਾਣੀ ਵਾਸਤੇ, ਜਿਸ ਦੀ ਵੀ ਸੇਵਾ ਕਰਨੀ ਹੋਵੇ, ਇਸ ਅਕਾਊਂਟ ਵਿੱਚ ਜਿਹੜਾ ਮਿਸਲ ਬਾਬਾ ਸ਼ਾਮ ਸਿੰਘ ਅਟਾਰੀ ਜੀ ਦੇ ਨਾਂ 'ਤੇ ਅਕਾਊਂਟ ਆ, ਨੰਬਰ ਆ ਸਤਾਨਵੇਂ ਅੱਠ ਸਤਾਰਾਂ ਪਚਾਸੀ ਜ਼ੀਰੋ ਤਰਿਆਸੀ। ਆਪ ਜੀ ਦੇ ਸਹਿਯੋਗ ਨਾਲ ਹੀ ਸਾਰਾ ਕੁਝ, ਬੱਸਾਂ ਜਿਹੜੀਆਂ ਬਣੀਆਂ, ਪਾਲਕੀ ਸਾਹਿਬ, ਗੱਡੀਆਂ, ਘੋੜੇ, ਫੌਜਾਂ, ਜਿੰਨਾ ਵੀ ਵਿਦਿਆਲਾ, ਜਿੰਨਾ ਵੀ ਅੰਮ੍ਰਿਤ ਛਕਾਇਆ ਜਾ ਰਿਹਾ ਜਾਂ ਇਹਨਾਂ ਨੂੰ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਗੱਤਕਾ ਸਿਖਾਇਆ ਜਾਂਦਾ, ਇਹ ਸਾਰਾ ਸੰਗਤਾਂ ਦੀ ਐਨ ਆਰ ਆਈ ਦੇ ਸਹਿਯੋਗ ਨਾਲ ਅਤੇ ਖਾਸ ਕਰਕੇ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਆ, ਸਕੱਤਰ ਸਾਹਿਬਾਨਾਂ ਵਾਸਤੇ ਅਤੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਅਤੇ ਔਰ ਸਕੱਤਰ ਅਤੇ ਮੈਂਬਰ ਸਾਹਿਬਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੰਮ ਚੱਲ ਰਿਹਾ। ਅਤੇ ਇਕੱਲੇ ਦਾ ਕੋਈ ਇੱਥੇ ਨਹੀਂ ਹੈਗਾ, ਨਾ ਕੋਈ ਜਾਇਦਾਦ ਸੀਗੀ ਪਿੱਛੇ, ਨਾ ਹੋਣੀ ਅਗਾੜੀ ਜਾਇਦਾਦ। ਇਹ ਜਿਹੜੇ ਡੇਰੇ ਬਣ ਰਹੇ ਨੇ, ਇਹ ਸਾਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਜੀ ਦੇ ਸਹਿਯੋਗ ਨਾਲ ਮਿਲ ਰਿਹਾ। ਹੁਣ ਇਸ ਵੇਲੇ ਜੇ ਸਹਿਯੋਗ ਅਸੀਂ ਭਾਲਦੇ ਹਾਂ, ਜੇ ਮਿਲਣਾ ਚਾਹੀਦਾ ਤਾਂ ਅਸੀਂ ਸੰਗਤਾਂ ਅਗਾੜੀ ਵੀ ਇਹ ਬੇਨਤੀ ਕਰਦੇ ਹਾਂ, ਜੇ ਆਪ ਜੀ ਵੱਲੋਂ ਵੀ ਕੋਈ ਸਹਿਯੋਗ ਮਿਲਦਾ ਮਿਸਲ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਤਰਨਾ ਦਲ ਨੂੰ, ਤੇ ਅਕਾਊਂਟ ਦੇ ਵਿੱਚ ਸੇਵਾ ਪਾਈ ਜਾਵੇ। ਕਿਸੇ ਨੂੰ ਸਿੱਧੀ ਆਪ ਦੀ ਸੇਵਾ ਦੇਣ ਦੀ ਲੋੜ ਨਹੀਂ, ਸਿੱਧਾ ਅਕਾਊਂਟ ਦੇ ਵਿੱਚ ਆਇਆ ਜਾਵੇ। ਹਾਂ, ਸ
ਫੇਰ ਕਾਊਂਟ ਇੱਕ ਵਾਰੀ ਚਾਹਾਂਗੇ ਦੱਸਣ ਲਈ।
ਇਹ ਸਤਾਨਵੇਂ ਅੱਠ ਸਤਾਰਾਂ ਪਚਾਸੀ ਜ਼ੀਰੋ ਤਰਿਆਸੀ ਜਿਹੜਾ ਅਕਾਊਂਟ ਆ, ਇਹ ਬਾਬਾ ਸ਼ਾਮ ਸਿੰਘ ਅਟਾਰੀ ਦੇ ਤੇ ਨਾ ਸਾਡੇ ਤੇ ਚੱਲਦਾ ਵਾ। ਬਾਬਾ ਸਤਨਾਮ ਸਿੰਘ ਮੌਜੂਦਾ ਮੁਖੀ ਆ ਮੈਂ, ਇਸ ਕਰਕੇ ਦੁਬਾਰਾ ਬੇਰ ਬੇਰ ਕੇ ਦੱਸ ਰਿਹਾ ਵੀ ਜਿਹੜੀਆਂ ਬਿਲਡਿੰਗਾਂ ਬਣੀਆਂ ਐਰਕੀ ਸਾਰੀ ਇਹ ਸ਼ੈੱਡ ਪਈ ਆ। ਪਿਛਲੇ ਸਾਲ ਜਿਹੜਾ ਸੀ ਇਹ ਤਿੰਨ ਕਮਰਿਆਂ ਦਾ ਬਣਿਆ ਗਿਆ ਸੀ ਤੇ ਹਾਲ ਜਿਹੜਾ ਵੱਡਾ ਵਾ, ਬਹੁਤ ਵੱਡਾ ਹਾਲ ਆ ਜਿਹੜਾ ਜਾਮ ਨੂੰ ਤਾਂ ਦਿਖਾਈ ਦੇ ਰਿਹਾ ਵਾ। ਇਹਦੇ ਵੱਡੇ ਬਹੁਤ ਵੱਡਾ ਜਿਹੜਾ ਕਰੋੜਾਂ ਦੇ ਨਾਲ ਲੱਗਣਾ ਹੈ। ਛੇ ਮੰਜ਼ਲੀ ਜਿਹੜਾ ਇਹ ਗੁਰਦੁਆਰਾ ਉੱਪਰ ਬਣਨਾ ਤੇ ਇੱਥੇ ਜਿੱਦਾਂ ਮਹਿਤੀਆਣਾ ਸਾਹਿਬ ਘੋੜੇ ਬਣੇ ਨੇ, ਇਸੇ ਤਰ੍ਹਾਂ ਸਾਰਾ ਸਾਡਾ ਵਿਦਿਆਲਾ ਜਿਹੜਾ ਵਾ, ਜਿੱਦਾਂ ਇੰਡੀਆ ਗੇਟ 'ਤੇ ਬਾਬਾ ਸ਼ਾਮ ਸਿੰਘ ਅਟਾਰੀ ਦਾ ਬੁੱਤ ਪਤਾ, ਇਸੇ ਤਰ੍ਹਾਂ ਅਸੀਂ ਵੀ ਇਹ ਵਿਰਸੇ ਨੂੰ ਵਧਾਉਣ ਦੇ ਬਾਰੇ ਤੇ ਸੰਗਤਾਂ ਨੂੰ ਦਰਸ਼ਨ ਕਰਾਉਣ ਐਨ ਆਰ I ਜਿਹੜੀਆਂ ਬਾ ਬਾਘਾ ਬਾਰਡਰ ਅਟਾਰੀ 'ਤੇ ਜਾਂਦੇ ਦਰਸ਼ਨ ਕਰਨ, ਤੇ ਜਿੱਥੇ ਬਾਬਾ ਸ਼ਾਮ ਸਿੰਘ ਅਟਾਰੀ ਦਾ ਅਜੂਬਾ ਦਰਸ਼ਨ ਕਰਦੇ ਨੇ, ਉੱਥੇ ਸਾਡੇ ਕੋਲ ਵੀ ਇਹ ਡੇਰੇ 'ਤੇ ਆਣ ਕੇ ਘੋੜੇ ਤੇ ਫੌਜਾਂ ਜਿਹੜੇ ਸ਼ਹੀਦ ਪੁਰਾਣੇ ਨੇ ਉਹਨਾਂ ਦੇ ਦਰਸ਼ਨ ਕਰਿਆ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਸਾਡੀ ਹੋਰ ਹੈ, ਕਈ ਵਾਰ ਨਾ ਭੁਲੇਖਾ ਪੈ ਜਾਂਦਾ ਹੈ ਵੀ ਕਿਸੇ ਪੈਸੇ ਮੰਗਦੇ ਨੇ, ਉਹ ਇਸ ਦੇ ਵਿੱਚ ਆਇਆ ਕਿ ਵੀ ਅਸੀਂ ਵਿਦਿਆਲੇ ਵਾਸਤੇ ਪੈਸੇ ਮੰਗ ਰਹੇ ਹਾਂ। ਜੇ ਕੋਈ ਵੀ ਇੱਕ ਇੱਕ ਰੁਪਈਆ ਵੀ ਬਾਹਰੋਂ ਆਉਂਦਾ ਤਾਂ ਉਹ ਬਾਬਾ ਜੀ ਵੱਲੋਂ ਅਤੇ ਸਾਡੇ ਵੱਲੋਂ ਕੋਈ ਵੀ ਚੀਜ਼ ਉਸਾਰੀ ਹੁੰਦੀ ਆ, ਕਿੱਥੇ ਰੁਪਈਆ ਖਰਚ ਹੋਇਆ, ਕਿੱਥੋਂ ਰੁਪਈਆ ਆਇਆ, ਉਹ ਸਾਰਾ ਕੁਛ ਸੋਸ਼ਲ ਮੀਡੀਆ 'ਤੇ ਸਾਰਾ ਕੁਛ ਉਹਨਾਂ ਨੂੰ ਬਕਾਇਦਾ ਦੱਸਿਆ ਜਾਊਗਾ, ਕਿਉਂਕਿ ਸਾਨੂੰ ਪਤਾ ਹੈ ਕਿ ਕਈ ਚੀਜ਼ਾਂ ਦੇ ਨਾਲ ਦੇ ਸੇਵਾ ਦੇ ਨਾਂ 'ਤੇ ਠੱਗੀਆਂ ਬਹੁਤ ਜ਼ਿਆਦਾ ਵੱਜ ਬਚ ਰਹੀਆਂ ਨੇ, ਤਾਂ ਕਰਕੇ ਬਾਹਰਲੇ ਲੋਕਾਂ ਦਾ ਵਿਸ਼ਵਾਸ ਉੱਠਿਆ ਹੋਇਆ ਹੈਗਾ। ਸੋ ਜਿਹੜਾ ਵੀ ਪੈਸਾ ਆਊਗਾ ਬਾਬਾ ਜੀ ਵੱਲੋਂ ਜਾਂ ਸਾਡੇ ਵੱਲੋਂ, ਅਸੀਂ ਉਹਦੀ ਇਕੱਲੀ ਇਕੱਲੀ ਚੀਜ਼ ਦਾ ਕਿੱਥੇ ਲੱਗਿਆ ਅਤੇ ਕੀ ਕੀ ਖਰਚਾ, ਉਹ ਬਾਬਾ ਜੀ ਵੱਲੋਂ ਦੱਸਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ।